ਸਟੱਡੀ ਵੀਜ਼ਾ ਤੇ ਵਿਦਿਆਰਥੀ ਪੁੱਜ ਜਾਂਦੇ ਨੇ ਕੈਨੇਡਾ, ਪਰ ਉਹ ਕੀ ਗਾਰੰਟੀ ਹੈ ਕਿ ਉਹ ਕਾਲਜ ਜਾਂਦੇ ਹੀ ਜਾਂਦੇ ਨੇ?
ਜੀ।
ਸਭ ਤੋਂ ਵੱਡਾ ਮਸਲਾ ਇਹੀ ਹੈ ਕਿ ਕੈਨੇਡਾ ਦੇ ਜਿਹੜੇ ਕਾਲਜਸ ਦੇ ਵਿੱਚ ਦਾਖਲਾ ਲੈਣ ਵਾਲੇ, ਖਾਸ ਤੌਰ ਤੇ ਸਾਊਥ ਏਸ਼ੀਅਨਸ, ਸਾਊਥ ਏਸ਼ੀਆ ਦੇ ਮੁਲਕਾਂ ਤੋਂ ਜਿਹੜੇ ਜਾਂਦੇ ਨੇ, ਉਹਨਾਂ ਦਾ ਮਕਸਦ ਸਿਰਫ ਤੇ ਸਿਰਫ ਕੈਨੇਡਾ ਦੀ ਧਰਤੀ ਤੇ ਪੁੱਜਣਾ ਹੁੰਦਾ। ਹਾਲਾਂਕਿ ਪੀਆਰ ਲੈਣੀ ਵੀ ਇੱਕ ਵੱਡਾ ਟੀਚਾ ਹੁੰਦਾ, ਪਰ ਕਈ ਮਾਮਲਿਆਂ ਦੇ ਵਿੱਚ ਪਹਿਲਾਂ ਹੀ ਪਾਸਾ ਕਰ ਦਿੰਦੇ ਨੇ ਕਿ ਪੜ੍ਹਨਾ ਪੜ੍ਹਾਉਣਾ ਛੱਡੋ, ਆਪਾਂ ਹੁਣ ਕਰੀਏ ਕੰਮ।
ਜੀ।
ਤੇ ਉਹਦੇ ਵਿੱਚ ਹੁਣ ਉਹ ਦੂਜੇ ਪਾਸੇ ਵੀ ਚੱਲਾਂਗੇ ਕਿ ਸ਼ਰਨਾਰਥੀ ਬਣਨ ਲਈ ਪੰਜਾਬੀਆਂ ਵੱਲੋਂ ਕੀ ਕੀ ਕੀਤਾ ਜਾ ਰਿਹਾ। ਉਹ ਵੀ ਇੱਕ ਵੱਡੀ ਸਟੋਰੀ ਹੈ, ਵੱਡਾ ਵੱਡੀ ਗਾਥਾ ਹੈ ਕਿ ਕੀ ਕੁਝ ਕੈਨੇਡਾ ਦੀ ਪੀਆਰ ਵਾਸਤੇ ਜਾਂ ਕੈਨੇਡਾ ਦੇ ਵਿੱਚ ਪਨਾਹ ਵਾਸਤੇ ਆਪਣੇ ਇੰਡੀਅਨਸ ਵੱਲੋਂ ਜਾਂ ਪੰਜਾਬੀਆਂ ਵੱਲੋਂ ਕੀਤਾ ਜਾ ਰਿਹਾ ਹੈ। ਪਹਿਲਾਂ ਆਪਾਂ ਸਟੱਡੀ ਵੀਜ਼ਾ ਦੀ ਗੱਲ ਕਰ ਲਈਏ। ਇਮੀਗ੍ਰੇਸ਼ਨ ਮੰਤਰੀ ਮਾਰਕ ਮਿਲਰ ਵੱਲੋਂ ਸੰਕੇਤ ਦਿੱਤੇ ਗਏ ਨੇ ਕਿ ਯੂਨੀਵਰਸਿਟੀਜ਼ ਨੇ ਜਾਂ ਕਾਲਜਸ ਨੇ, ਜਿਹੜੇ ਵੀ ਐਜੂਕੇਸ਼ਨਲ ਇੰਸਟੀਟਿਊਸ਼ਨਸ ਨੇ, ਜੇ ਉਹ ਟਰੈਕ ਨਹੀਂ ਕਰਨਗੇ ਐਨਰੋਲਮੈਂਟ ਨੂੰ ਤਾਂ ਅਸੀਂ ਉਹਨਾਂ ਨੂੰ ਬਾਹਰ ਕਰ ਦਿਆਂਗੇ, ਰੋਕ ਲਾ ਦਿਆਂਗੇ ਉਹਨਾਂ ਦੇ ਸਟੱਡੀ ਵੀ ਇੰਟਰਨੈਸ਼ਨਲ ਸਟੂਡੈਂਟਸ ਦਾ ਦਾਖਲਾ ਕਰਨ ਤੇ।
ਓਕੇ ਜੀ।
ਇੰਟਰਨੈਸ਼ਨਲ ਸਟੂਡੈਂਟਸ ਦਾ ਦਾਖਲਾ ਉਹ ਵਿੱਦਿਅਕ ਸੰਸਥਾਵਾਂ ਨਹੀਂ ਕਰ ਸਕਣਗੀਆਂ ਜਿਹੜੀਆਂ ਕਿ ਐਨਰੋਲਮੈਂਟ ਦੀ ਟਰੈਕਿੰਗ ਕਰਨ ਦੇ ਵਿੱਚ ਅਸਫਲ ਰਹਿਣਗੀਆਂ। ਹੁਣ ਇਹਦੇ ਵਿੱਚ ਐਨਰੋਲਮੈਂਟ ਇਨ ਦੀ ਸੈਂਸ ਹੈਗਾ ਕਿ ਇੱਕ ਵਿਦਿਆਰਥੀ ਦਾ ਜਿਹੜਾ ਆਫਰ ਹੈ, ਐਕਸੈਪਟੈਂਸ ਲੈਟਰ ਹੈ, ਇੱਕ ਤਾਂ ਪਹਿਲਾਂ ਸਭ ਤੋਂ ਪਹਿਲਾਂ ਉਹ ਉਸ ਦੀ ਵੈਰੀਫਿਕੇਸ਼ਨ, ਫਿਰ ਉਸ ਤੋਂ ਬਾਅਦ ਜਦੋਂ ਉਹ ਦਾਖਲਾ ਲੈ ਲੈਂਦਾ, ਕੀ ਉਹ ਪ੍ਰੋਪਰ ਤਰੀਕੇ ਦੇ ਨਾਲ ਕਲਾਸਿਸ ਲਾ ਰਿਹਾ, ਬੰਕ ਤਾਂ ਨਹੀਂ ਵੱਜ ਰਹੇ ਕਿਤੇ, ਉੱਥੇ ਦਿਹਾੜੀਆਂ ਤਾਂ ਨਹੀਂ ਲੱਗ ਰਹੀਆਂ ਹੈਗੀਆਂ ਕਾਲਜ ਦੇ ਬਹਾਨੇ, ਜਾਂ ਇੱਕ ਕਹਿ ਸਕਦੇ ਹਾਂ ਪ੍ਰੋਕਸੀ ਜਿਹੜੀ ਸਾਡੇ ਵੇਲੇ ਹੁੰਦੀ ਸੀ ਕਿ ਪ੍ਰੋਕਸੀ ਲਾ ਕੇ ਪਾਰ ਬੋਲ ਜਾਂਦੇ ਸੀ ਕਾਲਜ ਦੇ ਵਿੱਚੋਂ, ਜਾਂ ਤੂੰ ਮੇਰੀ ਬੋਲਦੀ ਯਾਰ ਹਾਜ਼ਰੀ, ਇਸ ਤਰੀਕੇ ਦੇ ਨਾਲ ਕਾਲਜ ਦੇ ਵਿੱਚ ਚੱਲਦਾ ਹੁੰਦਾ ਸੀ ਕੰਮ।
ਜੀ।
ਹਾਂਜੀ ਯਾਰ ਕੈਂਟੀਨ ਜਾਣਾ, ਚਾਹ ਪੀਣ, ਨਹੀਂ ਯਾਰ ਮੇਰਾ ਕੰਮ ਹੈ। ਇੱਥੇ ਹਾਲਾਂਕਿ ਹਾਲਾਤ ਵੱਖਰੇ ਨੇ, ਇੱਥੇ ਤਾਂ ਦਿਹਾੜੀ ਤੇ ਜਾਣਾ। ਕੈਨੇਡਾ ਦੇ ਵਿੱਚ ਹਾਲਾਤ ਸਿਰਫ ਵਨ ਪੁਆਇੰਟ ਏਜੰਡਾ ਹੈ ਕਿ ਵੱਧ ਤੋਂ ਵੱਧ ਕੰਮ ਕਰਕੇ ਤੇ ਵੱਧ ਤੋਂ ਵੱਧ ਪੈਸੇ ਕਮਾਏ ਜਾਣ ਤੇ ਇੱਥੇ ਪੱਕੇ ਹੋ ਜਾਈਏ। ਹੁਣ ਇਹਦੇ ਵਿੱਚ ਕੈਨੇਡਾ ਸਰਕਾਰ ਨੇ ਕਹਿ ਸਕਦੇ ਹਾਂ ਕਿ ਸਖਤੀ ਵਰਤੀ ਹੈ। ਡੇਲੀ ਕਹਿ ਸਕਦੇ ਹਾਂ ਡੇਲੀ ਹਾਈਵ ਤੇ ਟੋਰਾਂਟੋ ਸਟਾਰ ਦੀ ਰਿਪੋਰਟ ਦੇ ਵਿੱਚ ਪ੍ਰਗਟਾਵਾ ਕੀਤਾ ਗਿਆ ਹੈ ਕਿ ਜਿਹੜੀਆਂ ਵਿੱਦਿਅਕ ਸੰਸਥਾਵਾਂ, ਜਿਹੜੇ ਐਜੂਕੇਸ਼ਨਲ ਇੰਸਟੀਟਿਊਸ਼ਨਸ ਸੱਠ ਦਿਨ ਦੀ ਦੇ ਅੰਦਰ ਅੰਦਰ ਕੰਪਲਾਈਂਸ ਨਹੀਂ ਕਰਨਗੇ, ਉਹਨਾਂ ਦੇ ਵਿਰੁੱਧ ਸਖਤ ਕਾਰਵਾਈ ਕੀਤੀ ਜਾਊਗੀ,
ਕੀਤੀ ਜਾ ਸਕਦੀ ਹੈ। ਤੇ ਸਰ, ਆਪਾਂ ਪੰਜਾਬੀਆਂ ਦਾ ਜ਼ਿਕਰ ਕਰ ਲੈਂਦੇ ਹਾਂ ਵੀ ਖਾਸ ਕਰਕੇ ਆਪਣੇ ਸਟੂਡੈਂਟਸ ਨੂੰ ਤਾਂ ਇਹੀ ਹੁੰਦਾ ਵੀ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਕੈਨੇਡਾ ਪਹੁੰਚਿਆ ਜਾਵੇ, ਤੇ ਜਿਵੇਂ ਤੁਸੀਂ ਵਨ ਏਜੰਡੇ ਦੀ ਗੱਲ ਕੀਤੀ ਹੈ ਤਾਂ ਉਹਦੇ ਵਿੱਚ ਤਾਂ ਇਹੀ ਹੁੰਦਾ ਵੀ ਬਸ ਪੈਸੇ ਕਮਾਉਣੇ ਨੇ, ਦਿਹਾੜੀਆਂ ਲੱਗਣੀਆਂ ਚਾਹੀਦੀਆਂ ਨੇ। ਚਲੋ ਸਾਰਿਆਂ ਨੂੰ ਆਪਾਂ ਇੱਕੋ ਤੱਕੜੀ ਦੇ ਵਿੱਚ ਨਹੀਂ ਤੋਲਦੇ। ਬਹੁਤ ਸਾਰੇ ਸਟੂਡੈਂਟਸ ਆਪਣੀ ਪੜ੍ਹਾਈ ਨੂੰ ਲੈ ਕੇ, ਸਟੱਡੀ ਨੂੰ ਲੈ ਕੇ ਜਾਂ ਆਪਣੇ ਕੋਰਸਸ ਨੂੰ ਲੈ ਕੇ ਬੜੇ ਸੰਜੀਦਾ ਹੁੰਦੇ ਨੇ, ਬੜੇ ਸੀਰੀਅਸ ਵੀ ਹੁੰਦੇ ਨੇ, ਪਰ ਇਹ ਅੰਕੜੇ ਸਰ ਜ਼ਰੂਰ ਸਾਹਮਣੇ ਆਏ ਹੋਣਗੇ ਤਾਂ ਹੀ ਇਮੀਗ੍ਰੇਸ਼ਨ ਜਿਹੜੇ ਮੰਤਰੀ ਨੇ ਮਾਰਕ ਮਿਲਰ ਹੋਣੀ, ਉਹਨਾਂ ਨੇ ਇਹ ਐਲਾਨ ਕੀਤਾ।
ਹੂੰ ਬਿਲਕੁਲ, ਸਾਢੇ ਸੱਤ ਸੌ ਸਟੂਡੈਂਟਸ ਦਾ ਤਾਂ ਪਹਿਲਾਂ ਮਾਮਲਾ ਸਾਹਮਣੇ ਆਇਆ ਸੀਗਾ ਜਿਹੜੇ ਕਿ ਠੱਗੀ ਦਾ ਸ਼ਿਕਾਰ ਹੋਏ ਜਾਂ ਜਾਣਬੁੱਝ ਕੇ ਠੱਗੀ ਦੇ ਮਾਮਲੇ ਦੇ ਵਿੱਚ ਫਸੇ।
ਜੀ।
ਉਹ ਹੁਣ ਚਲੋ ਉਸ ਵਿਸ਼ਾ ਉਹਦੇ ਵਿੱਚ ਆਪਾਂ ਡੂੰਘਾਈ ਦੇ ਵਿੱਚ ਨਹੀਂ ਜਾਵਾਂਗੇ, ਪਰ ਉਹਨਾਂ ਦੀ ਡਿਪੋਰਟੇਸ਼ਨ ਬਚ ਗਈ ਕਿ ਕੈਨੇਡਾ ਬਾਰਡਰ ਸਰਵਿਸਿਜ਼ ਏਜੰਸੀ ਵਾਲਿਆਂ ਨੇ ਕੁਝ ਮਾਮਲਿਆਂ ਦੀ ਪੜਤਾਲ ਕੀਤੀ ਤੇ ਉਹਦੇ ਵਿੱਚ ਲੱਗਿਆ ਕਿ ਜਿਹੜਾ ਉਹ ਇਮੀਗ੍ਰੇਸ਼ਨ ਕੰਸਲਟੈਂਟ ਹੈ, ਜਿਹਨੂੰ ਸਜ਼ਾ ਸੁਣਾਈ ਗਈ ਹੈਗੀ, ਉਸੇ ਦਾ ਕੀਤਾ ਕਰਾਇਆ ਸੀ ਜ਼ਿਆਦਾਤਰ।
ਓਕੇ okay
ਉਹੀ ਇੱਕ ਫੇਕ ਕਹਿ ਸਕਦੇ ਐਡਮਿਸ਼ਨ ਲੈਟਰ ਜਾਂ ਕਹਿ ਸਕਦੇ ਆਫਰ ਲੈਟਰ ਭੇਜ ਦਿੰਦਾ ਸੀ ਤੇ ਉੱਥੇ ਜਾ ਕੇ ਜਵਾਕ ਨੂੰ ਪਤਾ ਲੱਗਦਾ ਸੀ, ਸਟੂਡੈਂਟ ਨੂੰ, ਕਿ ਇੱਥੇ ਤਾਂ ਸੀਟ ਹੀ ਹੈ ਨਹੀਂ।
ਓਕੇ।